ਲੋ ਜੀ, ਪੂਰੀ ਡੋਰੀ ਤੇ ਤਿਆਰ ਆ। ਇਹ ਆ ਵੀ ਹੁਣ ਬੋਲਣਾ ਥੋੜਾ ਵਾ, ਕਿਉਂਕਿ ਗਿੱਦੜ ਨੇ ਨਿਕਲਣਾ ਵਾ ਤਾਂ ਚੁੱਪ ਕਰਕੇ ਰਹਿਣਾ ਹਨਾ।
ਜਿੱਦਣ ਕੱਲ ਨੂੰ ਭੱਜਿਆ।
ਇਹ ਤਗੜੇ ਕੁੱਤੇ ਹੋਣਗੇ, ਬੰਦੇ ਹੋਣ। ਫੜ ਲਿਆ, ਫੜ ਲਿਆ, ਫੜ ਲਿਆ। ਉਹ ਗਿਆ ਈ, ਗਿਆ ਈ, ਗਿਆ ਈ, ਗਿਆ ਈ। ਅੱਗੇ ਹੋ, ਅੱਗੇ, ਇੱਧਰ, ਇੱਧਰ।
ਓ ਸੜਕੀ ਮਾਰ ਲਾ, ਸੜਕੀ, ਓ ਸੜਕੀ ਮਾਰ ਲਾ।
ਓਏ ਬੱਲੇ ਓਏ, ਫੜ ਲਿਆ, ਫੜ ਲਿਆ। ਓ ਵੱਟੋ ਵੱਟ ਜਾਂਦੇ ਹੋਏ ਯਾਰ ਜੀ, ਜੇ ਤਿਲਕ ਗਿਆ ਤੇ ਲੱਤਾਂ ਬਾਹਾਂ ਤਿਲਕ ਜਾਣੀਆਂ।
ਆਇਆ ਚਾਹ, ਗਿਆ ਚਾਹ, ਚਾਹ, ਚਾਹ। ਹਲੇ ਮੈਂ ਆਹ ਕੱਪ ਲੈ ਕੇ ਚੱਲੀ ਆ ਤੇ ਹੋਰ ਚਾਹ ਮੰਗ ਲਈ ਆ।
ਨਹੀਂ, ਕਿਹੜਾ? ਇਹ ਕੱਪ ਤਾਂ ਸਵੇਰ ਵਾਲਾ ਤੜਕੇ ਦਾ।
ਸਵੇਰ ਵਾਲਾ, ਜਦੋਂ ਵਾਲਾ ਵੀ ਅੰਦਰ ਵੀ ਇੱਕ ਪਿਆ ਵਾ ਧੋਣ ਵਾਲਾ, ਉਹ ਅੰਦਰ ਵੀ ਪੀਤੀ ਆ, ਬਾਹਰ ਵੀ ਚਾਹ, ਅੰਦਰ ਵੀ ਚਾਹ।
ਇਹ ਹੁਣ ਹੋ ਸਿਆਲ ਦੀ ਧੁੰਦ ਦੇ ਵਾਂਗੂ ਸੱਜਣ ਧੁੰਦਲੇ ਨੇ, ਡੇਰੇ ਵਾਲਿਆਂ ਨੂਰ ਹੀ ਖੋਹ ਲਿਆ ਇਸ਼ਕ ਸੁਗਾਤਾਂ ਨੇ। ਪੀਂਘ ਇਸ਼ਕ ਦੀ ਟੁੱਟ ਗਈ ਅੱਧ ਅਸਮਾਨ ਵਿੱਚੋਂ, ਸਾਡੇ ਪਿਆਰ ਦੀ ਉਮਰ ਘਟਾ ਤੀ ਜਾਤਾਂ ਪਾਤਾਂ ਨੇ। ਅਸਲਾਮ ਵਾਲੇਕੁਮ ਜੀ, ਕੀ ਹਾਲ ਚਾਲ ਆ? ਉਮੀਦ ਕਰਦੇ ਹਾਂ ਵਧੀਆ ਹੋਵੋਗੇ। Welcome ਆ, ਸਵਾਗਤ ਆ, ਜੀ ਆਇਆਂ ਨੂੰ ਆਖਦੇ ਆ ਅੱਜ ਦੇ ਨਵੇਂ ਵਲੌਗ 'ਚ, ਅੱਜ ਦੀ ਨਵੀਂ ਵੀਡੀਓ 'ਚ। ਬਹੁਤ ਸਾਰਾ ਪਿਆਰ, ਬਹੁਤ ਸਾਰਾ ਸਵਾਗਤ ਤੁਹਾਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਬਿਲਕੁਲ ਸਾਰੇ ਠੀਕ ਠਾਕ ਆਪਦੇ ਘਰ ਦੇ ਵਿੱਚ ਰਾਜੀ ਖੁਸ਼ ਬਾਸ਼ ਹੋਵੋਗੇ। ਸੋ ਅੱਜ ਦਾ ਵਲੌਗ ਕਰਦੇ ਹਾਂ ਸ਼ੁਰੂ। ਤੇ ਦੋ ਤਿੰਨ ਦਿਨ ਮੈਂ ਵਲੌਗ ਨਹੀਂ ਬਣਾਇਆ, ਦੋ ਦਿਨ ਸਮੀ ਤੋਂ ਬਾਅਦ ਮੈਂ ਵਲੌਗ ਨਹੀਂ ਸ਼ੂਟ ਕੀਤਾ ਕਿਉਂਕਿ ਕੰਮ ਕਾਫੀ ਜ਼ਿਆਦਾ ਸੀ, ਗਾਣੇ ਮਤਲਬ ਜਿਹੜੇ ਆ ਲਿਖਣ ਵਾਲੇ ਪਏ ਸੀ, ਵਲੌਗਾਂ ਦੇ ਵਿੱਚ ਜ਼ਿਆਦਾ ਲੱਗੇ ਹੋਏ ਸੀ, ਬਾਕੀ ਜਿਹੜੇ ਕੰਮ ਸੀ ਉਹ ਨਹੀਂ ਹੋ ਪਾ ਰਹੇ ਸੀ। ਸੋ ਇਸ ਕਰਕੇ, ਕਿਉਂਕਿ ਸਾਰਾ ਸਾਰਾ ਕੰਮ ਜਿਹੜਾ ਵਾ ਫੁੱਲ ਟਾਈਮ ਜੌਬ ਹੀ ਹੈ, ਜੇ ਗਾਣੇ ਲਿਖਣੇ ਉਹ ਵੀ ਫੁੱਲ ਟਾਈਮ ਜੌਬ ਆ, ਜੇ ਵਲੌਗ ਸ਼ੂਟ ਕਰਨਾ ਉਹ ਵੀ ਫੁੱਲ ਟਾਈਮ ਜੌਬ ਆ। ਸੋ ਇਸ ਕਰਕੇ ਟਾਈਮ ਨਹੀਂ ਸੀ ਲੱਗਦਾ ਪਿਆ। ਮੇਰਾ ਹੁੰਦਾ ਫ- ਧਿਆਨ ਹੁੰਦਾ ਵੀ ਇੱਕ ਪਾਸੇ ਹੀ ਇੱਕ ਫੋਕਸ ਰਵੇ ਤਾਂ ਜ਼ਿਆਦਾ ਬੈਟਰ ਆ। ਸੋ ਦੋ ਦਿਨ ਆਪਾਂ ਲਿਖਿਆ ਗਾਣੇ, ਤਾਂ ਜਿਹੜਾ ਮੈਂ ਗਾਣਾ ਸਭ ਤੋਂ ਪਹਿਲਾਂ ਗਾਇਆ ਵਾ ਉਹ ਗਾਣਾ ਆਪਣਾ ਕੱਲ ਆਇਆ ਵਾ, ਠੀਕ ਆ। ਉਮੀਦ ਕਰਦਾ ਤੁਹਾਨੂੰ ਉਹ ਵਧੀਆ ਲੱਗੂਗਾ, ਤੁਸੀਂ ਸੁਣਿਓ ਜਾ ਕੇ, ਉਮਰ ਪਿਆਰ ਦੀ। ਗਾਣਾ ਵਾ ਪ੍ਰਿੰਸ ਆਰ ਜੇ ਵੀਰਾ ਵਾ, ਉਹਨਾਂ ਨੇ ਗਾਇਆ ਵਾ, ਅਰਸ਼ ਦਾ ਮਿਊਜ਼ਿਕ ਆ ਤੇ ਤੁਹਾਡੇ ਭਰਾ ਨੇ ਲਿਖਿਆ ਵਾ, ਠੀਕ ਆ। ਉਮੀਦ ਕਰਦਾ ਤੁਹਾਨੂੰ ਉਹ ਗਾਣਾ ਵਧੀਆ ਲੱਗੂਗਾ, ਲਾਜ਼ਮੀ ਜਾ ਕੇ ਸੁਣਿਓ। ਤੇ ਖੈਰ ਅੱਜ ਦਾ ਵਲੌਗ ਕਰਦੇ ਹਾਂ ਸ਼ੁਰੂ। ਤੇ ਅੱਜ ਜਿਹੜਾ ਮੌਸਮ ਆ ਇਸ ਟਾਈਮ ਵਿੱਚ ਧੁੱਪ ਆ ਤੇ ਨਾਲ ਦੀ ਨਾਲ ਹੀ ਧੁੱਪ ਦੇ ਨਾਲ ਫਿਰ ਬੱਦਲ ਵਾਲੀ ਹੋ ਜਾਂਦੀ ਆ, ਹਵਾ ਥੋੜੀ ਥੋੜੀ ਵਗਦੀ ਪਈ ਆ। ਤੇ ਸੈਮ ਸਾਹਿਬ ਘਰੇ ਆ, ਸੈਮ ਸਾਹਿਬ ਚੱਲੇ ਅੱਜ।
ਅਠਾਸੀ।
ਅਸਲਾਮ ਅਲੈਕਮ।
ਵਾਲੇਕੁਮ ਸਲਾਮ।
ਕਿੱਥੇ ਚੱਲਾਂ?
ਅਠਾਸੀ।
ਕੀ ਕਰਨ?
ਸੈਲ ਹੀ ਭਰਨ।
ਮੁੰਡਾ ਅੱਜ ਆਪਣਾ ਜਿਹੜਾ ਵਾ ਮੁਜ਼ੰਮਲ ਜਮਲੀ, ਉਹ ਅੱਜ ਗਿਆ ਵਾ, ਉਹਦੇ ਮਾਮੇ ਦੇ ਬੇਟੇ ਦੀ ਡੈਥ ਹੋਈ ਆ ਤੇ ਉੱਥੇ ਜਨਾਜ਼ੇ ਤੇ ਗਿਆ ਵਾ। ਸੋ ਇਸ ਕਰਕੇ ਸੈਮ ਸਾਹਿਬ ਜਾ ਰਿਹਾ ਜੱਬਾ ਜੀ ਨਾਲ ਤੇ ਜਾ ਕੇ ਸੈਲਜ ਭਰਨਾ ਇਹਨੇ। ਤੇ ਇਹ ਨਹੀਂ, ਮੈਂ ਨਹੀਂ ਜਾ ਰਿਹਾ ਭਾਜੀ।
ਤੇ ਨਾਲ ਤੂੰ ਜਾ ਰਿਹਾ? ਤੂੰ ਵਿਹਲਾ ਇੱਥੇ ਪੈ ਰਿਹਾ।
ਨਹੀਂ, ਮੈਂ ਕੰਮ ਕਰਨਾ ਨਾ ਫਿਰ।
ਅੱਛਾ।
ਉਸਮਾਨ ਆ ਰਿਹਾ ਵਾ। ਉਸਮਾਨ ਨਾਲ ਉਹ ਜਿਹੜੇ ਨਾ ਆਪਣੇ ਨਾ ਇੱਥੇ ਹੈਗਾ ਵਾ ਕਬੂਤਰਾਂ ਮਾਲ ਵਾਲੇ ਅੰਦਰ ਕਾਫੀ ਜ਼ਿਆਦੇ ਜੰਗਲੀ ਜਿਹੜੇ ਆ, ਠੀਕ ਆ, ਉਹਨਾਂ ਦੇ ਨਾ ਸੈਟਿੰਗ ਮੈਟਿੰਗ ਜੀ ਕਰਨੀ ਆ।
ਹਾਂ। ਹੂੰ।
ਮੈਂ ਸੋਚਣ ਦਿਆ ਵਾਂ ਵੀ ਉਹਦੇ ਨਾ ਆਪਣਾ ਜਿਹੜਾ ਵਾ ਥੱਲੇ ਪਾਣੀ ਵਾਲੀ ਹੌਦੀ ਜਿਹੜੀ ਆ, ਪਾਣੀ ਵਾਲੀ ਹੌਦੀ ਦੇ ਵਿੱਚ ਨਾ ਉਹ ਜਦੋਂ ਉੱਥੇ ਬਹਿੰਦੇ ਆ ਤੇ ਬਿੱਠਾਂ ਛਿੱਠਾਂ ਇਹ ਉਹ ਡਿੱਗਦੀਆਂ ਥੱਲੇ, ਘਟ ਗਈਆਂ ਵਾ, ਲੇਕਿਨ ਫਿਰ ਵੀ ਉਹ ਮੈਂ ਚਾਹੁੰਦਾ ਵੀ ਉਹਦੇ ਨਾਲ ਆਪਾਂ ਛਾਪਰ ਜਾਂ ਕੋਈ ਚੀਜ਼ ਪਾ ਦਈਏ, ਮਤਲਬ ਜਿਹੜਾ ਨਿਜ਼ਾਮ ਹੋਇਆ ਵੇਖ ਕੇ ਨਾ ਫਿਰ ਉਸ ਹਿਸਾਬ ਨਾਲ ਕਰ ਲਾਂਗੇ।
ਹੂੰ। ਉਹ ਘਟ ਗਈਆਂ ਉਹ। ਹਾਂ। ਗੱਟੂ ਬੰਦ ਕੱਟ ਕੇ।
ਹਾਂ, ਮਤਲਬ ਕੁਛ ਵੀ ਇਦਾਂ ਕਰੂੰਗਾ, ਠੀਕ ਆ।
ਹੂੰ।
ਮੈਂ ਉਸਮਾਨ ਨੂੰ ਸੱਦਿਆ ਕਿਉਂਕਿ ਉਹਨੂੰ ਵਾਹਵਾ ਤਜਰਬਾ ਵਾ। ਉਸਮਾਨ ਸਾਹਿਬ ਦੀ ਇਹ ਕੀ ਕਹਿੰਦੇ ਹੁੰਦੇ ਆ ਕਿ ਤਾਰੀਖ ਦੇ ਵਿੱਚ ਲਿਖਿਆ ਜਾ ਚੁੱਕਿਆ ਕਿ ਨਹਿਰ ਦੇ ਉੱਤੇ ਉਹਨਾਂ ਦਾ ਘਰ ਨਹਿਰ ਤੇ, ਤੁਹਾਨੂੰ ਪਤਾ ਵਾ ਕਿ ਜਿਹੜੇ ਉੱਥੇ ਤੋਤੇ ਨਹਿਰ ਦੇ ਵਿੱਚ ਬੱਚੇ ਦਿੰਦੇ ਆ, ਠੀਕ ਆ, ਉਹਨਾਂ ਦਾ ਬੱਚਾ ਕੱਢਣਾ ਹੋਵੇ, ਕਿਸੇ ਦਾ ਕਬੂਤਰ ਫੜਨਾ ਹੋਵੇ, ਕਿਸੇ ਦਾ ਕੁਛ ਕਰਨਾ ਹੋਵੇ, ਉਹ ਉਸਮਾਨ ਕਰਦਾ ਵਾ, ਠੀਕ ਆ। ਉਹਨੂੰ ਮੈਂ ਤਾਂ ਸੱਦਿਆ, ਮੈਂ ਕਿਹਾ ਆ ਨਾਲੇ ਗੱਲਾਂ ਮਾਰਦੇ ਆ ਤੇ ਨਾਲੇ ਥੋੜਾ ਬਹੁਤਾ ਨਾਲੇ ਕੰਮ ਨਿਬੇੜ ਲਈਏ। ਤੇ ਓਏ ਆ ਵੇਖੀ ਸੁੱਤੀ ਰੂ, ਹੈਲੋ ਹੈਲੋ ਰੋਕੀ, ਉਹ ਸੁੱਤੀ ਏ ਰੂਏ, ਉਹ ਸੁੱਤੀ ਏ ਰੂਏ, ਸੁੱਤੀ ਏ ਰੂਏ, ਵੇਖ ਕਿਦਾਂ ਇਹ ਹੈ ਓਏ, ਏ ਐ ਲੈ ਫੇਰ ਸੌਂ ਗਿਆ ਹੈ, ਗੰਦਾ ਕਿਸੇ ਥਾਂ ਦਾ।
ਲੋਕੀ ਉੱਠ ਪੈ। ਕਹਿੰਦਾ ਵਿਹਲਾ ਤੁਹਾਡੇ ਵਾਂਗੂ।
ਕਹਿੰਦਾ ਵਿਹਲਾ ਮੈਂ ਤੇ ਬਹੁਤ ਕਾਮਾ ਲਗਾਇਆ ਹੈ, ਵੇਖੀ ਨਾ ਜਰਾ।
ਸੌਂ ਦਿਓ। ਧੁੱਪ ਹੋਣ ਦੇ ਪਰਾਂ ਉਹ ਕਹਿੰਦਾ।
ਓਏ ਕਾਮੇ, ਓਏ ਆਵਾਜ਼ ਆਉਂਦੀ ਤੈਨੂੰ?
ਬੁਲਾਉਂਦਾ ਹੀ ਨੀ ਤੈਨੂੰ।
ਚਲੋ ਖੈਰ, ਕਰਦੇ ਹਾਂ ਸਟਾਰਟ ਅੱਜ ਦਾ ਵਲੌਗ, ਕੰਟੀਨਿਊ ਰਹਿਣਾ ਵਾ ਜੁੜ ਕੇ ਤੇ ਆਜੋ। ਲੋ ਜੀ, ਅਸੀਂ ਘਰੋਂ ਆ ਗਏ ਆ, ਅਸੀਂ ਆਏ ਅੱਜ ਜੀ ਸ਼ਿਕਾਰ ਖੇਡਣ। ਕਿਉਂ ਸੀ ਸ਼ਿਕਾਰ? ਪੁਰਾਣੇ ਟਾਈਮ ਦੇ ਵਿੱਚ ਜਦੋਂ ਮੈਂ ਇਹਦੇ ਜਿੱਡਾ ਹੁੰਦਾ ਸੀ ਨਾ, ਹਸਨ ਜਿੱਡਾ ਹੀ ਇਹ ਤੋਂ ਥੋੜਾ ਵੱਡਾ, ਉਦੋਂ ਆਪਾਂ ਸ਼ਿਕਾਰ ਤੇ ਜਾਣਾ ਸੀ ਬਾਈ ਲਿਆਕੂ ਉਹਨਾਂ ਦੇ ਨਾਲ। ਮੇਰੇ ਕੋਲ ਕੁੱਤਾ ਹੁੰਦਾ ਸੀ ਮਿਕਸ, ਕਿਉਂ ਬਾਈ? ਤੇ ਉੱਥੇ ਅਸੀਂ ਜਾਂਦੇ ਹੁੰਦੇ ਸੀ। ਤੇ ਅੱਜ ਫਿਰ ਇਹ ਚੱਲੇ ਸੀ ਸ਼ਿਕਾਰ ਤੇ, ਤੇ ਮੈਨੂੰ ਪਤਾ ਲੱਗਾ, ਵਲੌਗ ਤਾਂ ਮੈਂ ਸ਼ੁਰੂ ਕੀਤਾ ਸੀ ਹੋਰ ਕੰਮ ਲਈ ਕਿ ਚਲੋ ਅੱਜ ਤੁਹਾਨੂੰ ਡੇਲੀ ਰੂਟੀਨ ਵਿਖਾਉਂਦੇ ਆ, ਪਰ ਨਹੀਂ, ਅੱਜ ਕਹਿੰਦੇ ਵੀ ਸ਼ਿਕਾਰ ਖੇਡਣਾ ਵਾ।
ਮੱਝਾਂ ਵੀ ਡਰ ਗਈਆਂ।
ਹੈ ਮਾਲ ਡਰਦਾ ਹੈ, ਸਾਰੇ ਡਰਦਾ, ਸਾਡੀਆਂ ਮੱਝਾਂ ਡਰਦੀਆਂ, ਉਹਨਾਂ ਦੀਆਂ ਭਾਈ ਸਾਰੀਆਂ ਮੱਝਾਂ ਡਰਦੀਆਂ। ਇਹ ਸਾਡੇ ਇੱਥੋਂ ਦੇ ਜੀ ਵਸਿੰਦੇ ਆ, ਇਹ ਰਾਵੀ ਬੈਲਟ ਦੇ ਸਾਰੇ ਜਿਹੜੇ ਲੋਕ ਨੇ ਤਾਂ ਇੱਥੇ ਰਹਿੰਦੇ ਆ। ਤੇ ਹੁਣ ਇਹ ਚੱਲੇ ਆ ਜੀ ਸ਼ਿਕਾਰ ਖੇਡਣ, ਕੁਛ ਕੁੱਤੇ ਚਲੇ ਗਏ ਆ, ਕੁਛ ਆ ਰਹੇ ਆ, ਇੱਕ ਆ ਗਿਆ ਵਾ। ਹੈਂ ਇਹ ਕਿੱਥੋਂ ਲੈ ਕੇ ਆਂਦਾ? ਉਹ ਡੇਰੇ ਤੋਂ। ਉਹ ਤੇਰਾ ਉਹ ਡੇਰਾ ਹੈ। ਇਹ ਕਿਹੜੀ ਨਸਲ ਆ? ਉਹ ਇਹ ਪੈਂਦਾ ਤੇ ਨਹੀਂ? ਕਿਆ ਬਾਤ ਆ, ਕੁੱਤੇ ਦਾ ਕੱਦ ਕਾਠ ਤੇ ਬਹੁਤ ਆ।
ਤੂੰ ਰੱਖ ਦੇ।
ਓਏ ਉਹ ਦੂਜਾ ਤੇ ਉਹ ਰੱਤੇ ਕੁੱਤੇ ਦਾ ਪੁੱਤ ਤੇ ਨਹੀਂ ਇਹ ਜਿਹੜਾ ਰੱਤਾ ਹੁੰਦਾ ਸੀ ਸਲੀਮੀ ਵਾਲਾ, ਲੈਟ ਦਾ ਇਹ?
ਕਿਹੜਾ ਰੱਤੇ? ਉਹ ਰੱਤੀ ਕੁੱਤੀ ਨੇ ਨਹੀਂ ਹੁੰਦਾ ਨਹੀਂ, ਲੈਟ ਦਾ ਨਹੀਂ ਆ।
ਆ ਬਿੱਲੋ ਨੀ ਇੱਥੇ ਕੁੱਤੀ ਰਾ।
ਰੱਤੀ ਕੁੱਤੀ ਨਹੀਂ ਫਿਰਦੀ ਸੀ ਉਹਦਾ।
ਹਾਂ ਅੱਛਾ ਉਹਦਾ ਹੈ। ਕਿਆ ਵੇਖੋ ਜੀ, ਕੁੱਤੇ ਦਾ ਕੱਦ ਕਾਠ ਤੇ ਬੜਾ ਪੂਰਾ ਹੈ। ਜਦੋਂ ਨਿਕਲਿਆ ਨਾ ਗਿੱਦੜ ਤਾਂ ਇਹ ਜਾਊਗਾ ਸ਼ੂਟ ਦਾ ਮਗਰ। ਹੈ ਪੈਂਦਾ ਤੇ ਨਹੀਂਗਾ?
ਨਹੀਂ ਨਹੀਂ।
ਓਏ ਇੱਧਰ ਆ, ਗੱਲ ਸੁਣ, ਕੀ ਨਾਂ ਇਹਦਾ?
ਰੀਗਲ।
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 ਰੀਗਲ, ਅੱਛਾ, ਵਾਹ ਵੀ ਵਾਹ।
ਰੀਗਲ। ਰੀਗਲ।
ਟ੍ਰਿਗਰ, ਅੱਛਾ ਟ੍ਰਿਗਰ।
ਹਾਂਜੀ। ਰੀਗਲ।
ਆ ਆ ਕਿਹੜਾ ਵਾ? ਇਹ ਤਾਂ ਐਵੇਂ ਹੀ ਆ।
ਇਹਨੂੰ ਪਰਨ ਲੈ ਜਾ।
ਵਾਹ ਜੀ ਵਾਹ। ਚਲੋ ਖੈਰ, ਇੱਥੋਂ ਨਿਕਲਦੇ ਆ ਆਪਾਂ, ਬਸ ਕੁਛ ਟਾਈਮ ਦੇ ਵਿੱਚ ਚਾਹ ਪੀ ਲਈਏ, ਚਾਹ ਪੀ ਕੇ ਨਿਕਲਦੇ ਆਂ। ਤੁਰ ਪਿਆ ਤੇ ਸਵੀਟੀ ਵੀ ਨਾਲ ਆ। ਸਵੀਟੀ, ਸਵੀਟੀ, ਵਾਹ ਬਈ, ਇਹ ਹਸਨ ਦਾ ਕੁੱਤਾ ਹੈ। ਹਸਨ ਕੁੱਤੀ ਆ, ਫੀਮੇਲ ਆ। ਲਓ ਜੀ, ਆਵਾਮ ਪਹੁੰਚ ਗਈ ਆ ਤੇ ਆਪਾਂ ਵੀ ਜਾਣੇ ਪਏ ਆ। ਉਹ ਉੱਥੇ ਮੱਕੀ ਆ। ਜਦੋਂ ਨਾ ਅਸੀਂ ਪਹਿਲੇ ਸ਼ਿਕਾਰ ਤੇ ਜਾਈਦਾ ਹੁੰਦਾ ਸੀ ਨਾ, ਤੇ ਇਦਾਂ ਜਾਂਦੇ ਜਾਂਦੇ ਰਾਹ ਦੇ ਵਿੱਚ ਜਿਹਦੇ ਕਮਾਦ ਦੇ ਕਮਾਦ ਆਉਣਾ, ਗੰਨੇ ਆਉਣੇ, ਅਮਰੂਦ ਆਉਣੇ, ਮਾਲਟੇ ਆਉਣੇ, ਕਿਸੇ ਦੀਆਂ ਮੂਲੀਆਂ ਲੱਗੀਆਂ ਹੋਣੀਆਂ, ਗਾਜਰਾਂ, ਇਦਾਂ ਪੱਟ ਲੈਣੀਆਂ ਸਾਰੇ। ਉਹ ਕੰਮ ਕੀਤਾ ਇਹਨੇ, ਜਾਂਦਾ ਸ਼ਿਕਾਰ ਤੇ ਪਿਆ ਤੇ ਰਾਹ ਦੇ ਵਿੱਚ ਅਮਰੂਦਾਂ ਵਾਲੇ ਬਾਗ 'ਚ ਅਮਰੂਦ ਤੋੜ ਲਿਆ। ਲੋਕਾਂ ਲੋਕੀ ਨਾ ਸ਼ਿਕਾਰ ਤੋਂ ਪ੍ਰੋਬਲਮ ਨਹੀਂ ਹੈਗੀ ਵੀ ਸ਼ਿਕਾਰ ਖੇਡੋ ਜਿੱਦਾਂ ਮਰਜ਼ੀ। ਉਹ ਕਹਿੰਦੇ ਜਿਹੜੇ ਸ਼ਿਕਾਰ ਵਾਲੇ ਹੁੰਦੇ ਨਾ, ਇਹ ਭੰਨਦੇ ਬਹੁਤ ਆ ਛਾਵਾਂ। ਕਮਾਦ ਇੱਕ ਗੰਨਾ ਚੂਪਣਾ ਹੁੰਦਾ, ਤਿੰਨ ਭੰਨ ਭੰਨ ਲੈਣੇ ਆ, ਟੰਬੇ ਫੜ ਲੈਣੇ ਹੱਥ ਦੇ ਵਿੱਚ, ਜੇ ਸੋਟੀ ਨਹੀਂ ਹੈਗੀ ਤਾਂ ਗੰਨੇ ਭੰਨ ਲੈਣੇ। ਉਹ ਵਾਲਾ ਕੰਮ ਕਰਦੇ ਪਿਆ ਆਹ ਕਰਦਾ ਬਈ। ਓਏ
ਆ ਨਾਲ ਉਹਦਾ ਨਾ।
ਆਪਾਂ ਇੱਥੇ ਆ ਗਏ ਆ ਤੇ ਬਾਈ ਬੈਠੇ ਆ, ਦੋ ਜਣੇ ਇੱਥੇ ਆ ਤਾਂ ਦੋ ਪਿੱਛੇ ਬੈਠੇ ਆ। ਇਹ ਮੱਕੀ ਦਾ ਤਕਰੀਬਨ ਟੱਕ ਹੈਗਾ ਮੈਨੂੰ ਲੱਗਦਾ ਚੌਂ ਪੰਜਾਂ ਕਿੱਲਿਆਂ ਦਾ, ਇੰਨਾ ਕਿ ਤਾਂ ਹੋਣਾ ਵਾ ਨਿੱਕੇ ਨਿੱਕੇ ਵਕਫੇ ਤੇ।
ਆ ਇੰਨਾ ਕੀ ਹੋਣਾ।
ਤੇ ਮੈਂ ਇੱਥੇ ਕਾਹਤੋਂ ਬੈਠੇ ਬਾਈ ਵੈਸੇ?
ਸ਼ਿਕਾਰ ਲਈ।
ਨਹੀਂ ਬੈਠੇ ਤੇ ਹੈਗੇ ਆ, ਤੁਹਾਡਾ ਕੁੱਤਾ ਵੀ ਨਹੀਂ ਹੈਗਾ ਤੁਹਾਡੇ ਕੋਲ ਤੇ।
ਅਸੀਂ ਧਿਆਨ ਰੱਖਣ ਲਈ ਬੈਠੇ ਆ।
ਵੀ ਇੱਥੋਂ ਜਿਹੜਾ ਨਿਕਲਿਆ, ਇੱਥੋਂ ਨਿਕਲ ਕੇ ਵੜਨਾ ਉਹਨੇ ਐ ਨੂੰ ਆ।
ਐ ਨੂੰ ਤਾਂ ਮੁੜ ਕੇ ਅੱਗੇ ਜਾਣਾ ਉਹਨੇ।
ਉਹ ਅੱਗੇ ਸਰੋਂ ਆ ਕੋਈ?
ਹਾਂ, ਸਰੋਂ ਚ।
ਅੱਗੇ ਸਰੋਂ ਜਾਣਾ ਤੇ ਡੋਰੀਆਂ ਵਾਲੇ ਕਿੱਥੇ ਬੈਠੇ ਆ?
ਅਗਲੇ ਸਿਰੇ ਤੇ।
ਉਹ ਉੱਥੇ ਨੁੱਕਰ 'ਚ। ਹਾਂ ਵੀ ਹਸਨ, ਚੱਲੀਏ?
ਆ ਜਾਓ।
ਲੋ ਜੀ, ਬੰਦੇ ਭੱਜ ਪਏ ਆ, ਗਿੱਦੜ ਨਿਕਲ ਪਿਆ। ਪੁੱਤ ਕਾਇਮ ਹੋ ਜਾਓ, ਕੁੱਤੇ ਡੋਰੀ ਤੇ ਕਰੋ ਸਿੱਧੇ। ਇਧਰੋਂ ਨਿਕਲਣਾ ਵਾ, ਇਧਰੋਂ ਇਧਰੋਂ
ਆ ਜਾਓ ਆਪਾਂ ਇੱਧਰੋਂ ਨਿਕਲਣਾ ਵਾ।
ਹੈਂ, ਇਧਰੋਂ ਤੇ ਨਿਕਲਣਾ ਉਹਨੇ।
ਇਧਰੋਂ ਦੀ।
ਅੱਗੇ ਵੀ ਲਾਏ ਆ ਡੋਰੀ ਤੇ। ਉਹ ਨੁੱਕਰ ਤੇ ਖੜਾ ਇੱਕ ਬੰਦਾ ਡੋਰੀ ਤੇ ਲਾ ਕੇ।
ਚਾ ਸਾਕਬ ਕਿੱਥੇ?
ਤੂੰ ਕਾਇਮ ਕਰ ਕੁੱਤਾ ਆਪਦਾ। ਹਲੋ।
ਬਾਗ ਨੂੰ ਆ ਗਿਆ।
ਲੋ ਜੀ, ਪੂਰੀ ਡੋਰੀ ਤੇ ਤਿਆਰ ਆ। ਇਹ ਆ ਵੀ ਹੁਣ ਬੋਲਣਾ ਥੋੜਾ ਵਾ, ਕਿਉਂਕਿ ਗਿੱਦੜ ਨੇ ਨਿਕਲਣਾ ਵਾ ਤਾਂ ਚੁੱਪ ਕਰਕੇ ਰਹਿਣਾ ਹਨਾ। ਜਦੋਂ ਹੁਣ ਨਿਕਲਦਾ ਤੁਹਾਨੂੰ ਵਿਖਾਉਂਦੇ ਆ, ਹੋ ਸਕਦਾ ਨਿਕਲ ਜਾਵੇ ਬਸ। ਤੂੰ ਕਿਤੇ ਪਤਾ, ਤੈਨੂੰ ਘਰ ਵਾਲੇ ਕੁਝ ਕਹਿੰਦੇ ਨਹੀਂ?
ਨਾ।
ਕਿਉਂ, ਕੀ ਕਹਿੰਦੇ? ਕਹਿੰਦੇ ਖੇਡ ਸ਼ਿਕਾਰ ਹੈਂ, ਹੁਣ ਤੂੰ ਸ਼ਿਕਾਰ ਖੇਡਣ ਆਇਆ। ਜੇ ਕੋਈ ਨਿਕਲਿਆ ਕੋਈ ਸ਼ੈ ਨਿਕਲੀ ਕੋਈ ਕਿ ਕਾਈ ਨਹੀਂ? ਨਾ ਯਾਰ, ਐਂ ਤਾਂ ਨਾ ਕਰ, ਦੱਸ ਤਾਂ ਸਹੀ। ਇਹ ਨਿੱਤ ਆਉਣਾ ਜਾਂ ਅੱਜ ਹੀ ਆਇਆ ਬਸ?
ਆ ਜਾਓ।
ਅੱਜ ਹੀ ਆਇਆ।
ਹੂੰ।
ਤੈਨੂੰ ਡਾਂਗਾ ਫਿਰਨੀ ਹੈ ਤੇਰੀ ਮਾਈ ਕੋਲੋਂ, ਵੇਖ ਲਈ। ਉਹਨਾਂ ਕਹਿਣਾ ਕਿਤੇ ਵਦਾ ਉਧਰ ਵਗ ਗਿਆ, ਕਹਿੰਦੇ ਫੜਿਆ ਗਿਆ ਵਾ। ਕਿਹੜੇ ਖਾਰੇ ਨੂੰ?
ਚੱਲ ਸਾਲੇ ਆਕੋ ਐਨੂੰ ਚੱਲ ਐਨੂੰ।
ਇੱਥੇ ਬਹਿ, ਇੱਥੇ ਬਹਿ।
ਇੱਥੇ ਆ ਜਾ।
ਜਿੱਦਣ ਕੱਲ ਨੂੰ ਭੱਜਿਆ।
ਇਹ ਤਗੜੇ ਕੁੱਤੇ ਹੋਣਗੇ, ਬੰਦੇ ਹੋਣ। ਫੜ ਲਿਆ, ਫੜ ਲਿਆ, ਫੜ ਲਿਆ। ਉਹ ਗਿਆ ਈ, ਗਿਆ ਈ, ਗਿਆ ਈ, ਗਿਆ ਈ। ਅੱਗੇ ਹੋ, ਅੱਗੇ, ਇੱਧਰ, ਇੱਧਰ ਖਾਲੇ ਹੋ ਜਾ। ਇੱਧਰ ਗਿਆ, ਇਸ ਬੱਕੀ 'ਚ। ਉਹ ਅਗਲੇ ਅਗਲੇ ਪਾਸੇ ਚਲੋ, ਆਸ ਨੂੰ ਕਰਦੇ। ਉਹ ਵਕਫੇ ਨਾਲ ਲਾ ਇੱਥੇ ਘੇਰਾ, ਇੱਥੇ ਘੇਰਾ ਲਾ ਇੱਥੇ। ਜ਼ੈਨ, ਇੱਥੇ ਘੇਰਾ ਲਾਓ। ਬਾਗ ਨੂੰ ਗਿਆ, ਬਾਗ ਨੂੰ। ਨਹੀਂ ਨਹੀਂ, ਉਹ ਤਾਂ ਐਵੇਂ ਕੁੱਤਾ ਭੱਜੀ ਜਾਂਦਾ ਵਾ। ਉਹ ਬਾਗ ਛੋਵੋ। ਓਏ ਹੋਏ, ਸ਼ੂਟਰ ਕੁੱਤੇ ਹੈਂ,
ਬੰਦੇ ਵੀ ਛੋਟੇ।
ਬੰਦੇ ਵੀ ਸ਼ੂਟਰ। ਸਾਹ ਚੜ ਗਿਆ। ਓਏ ਬਾਲੇ, ਉਧਰ ਲਾ ਡੋਰੀ, ਭੱਜ ਓਏ। ਉਹ ਥੱਲੇ ਬਹਿ ਸਾਰੇ। ਨ- ਓਏ ਫੜ ਲਿਆ, ਫੜ ਲਿਆ, ਫੜ ਲੋ। ਓਏ ਉੱਤੇ ਚੜ ਜਾ। ਉਹ ਫਿੜੇ ਮੂੰਹ ਫੇਰ ਵੜ ਗਿਆ ਈ।
ਯਾਰ, ਲੱਤ ਤੇ ਫੜੋ ਹੁੰਦੀ ਯਾਰ
ਓਏ ਓਏ ਹੋਏ ਹੋਏ ਹੋਏ, ਉਹ ਫੇਰ ਗਿਆ ਅੱਗੇ। ਉਸਤਾਦ ਚੰਗਾ ਭਲਾ ਨਿਕਲਿਆ, ਬੰਦੇ ਪੈ ਗਏ ਬਹੁਤੇ ਤੇ ਕੰਮ ਹੋ ਗਿਆ ਖਰਾਬ। ਗਿੱਦੜ ਕੁੱਤੇ ਛੋਟੇ ਸੀ ਜਿਨ੍ਹਾਂ ਦੇ ਹੱਥ ਨਹੀਂ ਆਏ, ਨਵੇਂ ਨਵੇਂ ਕੁੱਤੇ ਪਹਿਲੇ ਪਹਿਲੀ ਵਾਰੀ ਲੱਗੇ ਸ਼ਿਕਾਰ ਤੇ ਹਲੇ ਇਹ, ਤਾਂ ਕਰਕੇ ਵੱਡੇ ਕੁੱਤੇ ਅੰਦਰ ਸੀ ਜਾਂ ਹਲੇ ਪੁਰਾਣੀਆਂ ਡੋਰੀਆਂ ਤੇ। ਉਹ ਅੱਗੇ ਜਿਹੜੇ ਮੁੰਡੇ ਖੜੇ ਆ ਉੱਥੇ ਦੂਰ ਖੜੇ ਸੀ। ਬੜਾ ਸਵਾਦ ਬਣਿਆ। ਐਸਨ ਦੀ ਤਾਂ ਤਬਾਹੀ ਲੱਗ ਗਈ ਹੈਂ ਵੀ ਐਸਨ।
ਸਾਡੀ ਵੀ ਲਈ ਆ।
ਉਹ ਮੇਰੀ ਵੀ ਨਾਲ ਹੀ ਆ ਗਏ। ਹੁਣ ਤਾਂ ਗਰਮੀ ਲੱਗਣ ਲੱਗ ਪਈ ਭੱਜ ਕੇ। ਪੁਰਾਣੇ ਦਿਨ ਚੇਤੇ ਆ ਗਏ, ਪਹਿਲੇ ਇਦਾਂ ਕਰਦੇ ਨਹੀਂ, ਹੁਣ ਤਾਂ ਹਾਏ ਔਖਾ ਹੋ ਗਿਆ। ਖੈਰ ਇਹ ਨਿਕਲਣਾ ਤੇ ਹੈਗਾ ਹੀ ਆ ਹੁਣ, ਜਿੰਨਾ ਹੰਬ ਗਿਆ। ਤੁਹਾਨੂੰ ਵਿਖਾਉਣਾ ਆਪਾਂ, ਪੂਰਾ ਜੁੜ ਕੇ ਰਹਿਣਾ।
ਨਹੀਂ ਨਹੀਂ, ਜਿੰਨਾ ਅੰਬਿਆ ਉਹਨੇ ਵਿੱਚੇ ਹੀ ਫੜਿਆ ਜਾਓ।
ਹੁਣ ਵਿੱਚੇ ਭਾਵੇਂ ਫਸ ਜਾਵੇ ਹੁਣ। ਓਏ ਫਿਰ ਫਸ ਗਿਆ ਬਈ।
ਹੁਣ ਫੜੀ ਜਾਣਾ।
ਹਾਂ ਹਾਂ, ਕਿੱਦਾਂ, ਠੀਕ ਆ? ਓਏ ਲਲਕਰੇ ਮਾਰੋ, ਲਲਕਰੇ।
ਇੱਧਰ ਧਿਆਨ ਰੱਖੀ ਬਾਹਰਲੇ ਪਾਸੇ,
ਉਹ ਪੰਜ ਇੱਧਰ ਨੂੰ ਭੱਜਿਆ ਜਾਂਦਾ।
ਉਹਦੀ ਖੈਰ ਆ। ਓਏ ਵੇਖ ਕਿੱਦਾਂ ਹੇਠ ਉੱਤੇ ਬੰਦੇ ਤੇ ਬੰਦਾ ਚੜਿਆ, ਪੂਰਾ ਘੇਰ ਕੇ ਬੈਠੇ ਆ। ਹੈਂ ਹਾਏ, ਨਹੀਂ ਨਹੀਂ।
ਉਹ ਮੋਜਾ ਵੀ ਆਏ ਆ।
ਲਓ ਜੀ, ਕੁੱਤੇ ਕ੍ਰਾਸ ਪਾ ਗਏ ਮੱਕੀ ਨੂੰ।
ਕੁੱਤਾ ਚੜਿਆ ਪਿੱਛੇ।
ਕੁੱਤਾ ਬਾਈ ਪਿੱਛੇ ਪ੍ਰੋਪਰ ਚੜਿਆ, ਗਿੱਦੜ ਫਿਰ ਨਿਕਲ ਗਿਆ।
ਭਾਜੀ ਇੱਧਰ ਆ ਗਿਆ ਈ ਉਹ। ਆ ਆ ਅਗਲੀਆਂ ਖੇਲਾਂ ਚ ਨਾ ਖੇਲਾਂ।
ਕਿੱਧਰ? ਉਹ ਇੰਨਾ ਖੇਲਾਂ ਚ ਆਵੇ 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 ਆਵੇ, ਵਾਪਸ ਮੋੜਨਾ ਵਾ। ਮੈਂ ਤਾਂ ਕਹਿੰਦਾ ਲਾ ਦੋ ਬਾਗ ਚ ਡੋਰੀ, ਇੱਥੇ ਰਵੀਂ। ਹੋਏ ਉਹ ਵੜ ਜਾਓ ਮਰੋ। ਓਏ ਹੋਏ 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 ਜੀ, ਇੱਕ ਗਿੱਦੜ ਆ ਤੇ ਆਦਮ ਅੰਨਾ ਤੇ ਗਿੱਦੜ ਮੈਨੂੰ ਐਥਲੀਟ ਲੱਗਦਾ ਜਿਹੜਾ ਹਲਤਾ ਹੀ ਨਹੀਂ ਫੜਿਆ ਗਿਆ।
ਆਹ ਲੈ ਕੁੱਤਾ ਉਹ ਦੇਖੋ ਨਕੂਨ ਹੋਇਆ ਪਿਆ।
ਉਹ ਭਿਉਂਦਾ ਹੀ ਬਹੁਤ ਆ। ਹਾਂਡੂ ਆ ਇਹ ਵਿੱਚ ਵੜਿਆ ਵਾ। ਚਲੋ ਇਥੋਂ ਨਿਕਲਦਾ ਵਾ। ਚੱਲ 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 ਅੰਦਰ, ਟ੍ਰਿਗਰ ਇੱਧਰ ਆ। ਲੋ ਜੀ ਚੋਰੀ, ਉਹ ਤੂੰ ਕਿਉਂ ਨਹੀਂ ਜਾਨੀ? ਨਹੀਂ ਤੈਨੂੰ ਕੀ ਰੌਲਾ? ਇਹ ਲਾਡਲੀ ਆ, ਇਹ ਜਾਂਦੀ ਨਹੀਂ, ਡਰੀ ਜਾਂਦੀ ਆ।
ਇਹ ਲਾਡਲੀ ਆ। ਯਾਰ ਬੱਚੀ ਆ ਨਾ।
ਹਾਂ ਭਾਬੀ, ਕਿੰਨੀ ਵਾਰੀ ਗਿੱਦੜ ਵੇਖ ਲਿਆ? ਹੈਂ, ਝੂਠ ਮਾਰਦਾ। ਚਾਰ ਵਾਰੀ, ਚਾਰ ਵਾਰੀ ਵੇਖਿਆ ਨਾ ਬਾਈ?
ਚਾਰ ਵਾਰ ਵੇਖਿਆ ਨੇ। ਇਹਨੇ ਚਾਰ ਵਾਰ।
ਹਾਂ, ਤੇ ਕਿੰਨੀ ਵਾਰੀ ਭਜਾਇਆ ਵਾ? ਅੱਠ ਦਸ ਵਾਰੀ। ਤੇ ਤੂੰ, ਮੈਂ ਅੱਗੇ ਨਾ ਬਾਈ ਨੂੰ ਪੁੱਛਿਆ, ਮੈਂ ਕੁੱਤਾ ਲੰਘਿਆ ਕੋਲੋਂ, ਮੈਂ ਕਿਹਾ ਗਿੱਦੜ ਗਿਆ ਈ? ਕਹਿੰਦਾ ਨਹੀਂ ਕੁੱਤਾ। ਮੈਂ ਕਿਹਾ ਸ਼ੁਕਰ ਆ ਤੈਨੂੰ ਪਤਾ ਤਾਂ ਲੱਗਦਾ ਵੀ ਗਿੱਦੜ ਤੇ ਕੁੱਤੇ 'ਚ ਫਰਕ ਕੀ ਆ। ਇਹ ਨਾ ਨਾ ਹੋਵੇ ਸਾਡੀ ਐਵੇਂ ਛੂਟ ਲਵਾਉਂਦਾ ਹੈ।
ਯਾਰ ਉਹ ਕੁੱਤਾ ਵੱਡਾ ਸਾਂਭ ਲੋ।
ਕਿਹੜਾ ਟ੍ਰਿਗਰ?
ਉਹ ਵੱਡਾ
ਕੀ ਕਹਿੰਦਾ ਤੈਨੂੰ?
ਯਾਰ ਭਾਈ ਮੈਨੂੰ ਡਰ ਬਹੁਤ ਹੁੰਦਾ, ਅੱਗੇ ਮੇਰੇ ਕੋਲ ਇੱਥੋਂ ਲੰਘਿਆ।
ਕੁਛ ਨਹੀਂ ਕਹਿੰਦਾ ਤੈਨੂੰ, ਟੈਨਸ਼ਨ ਨਾ ਲੈ। ਹਾਂ ਬਾਈ, ਕੀ ਆਣਾ? ਉਹ ਕੀ ਆਣਾ, ਦੱਸ ਤਾਂ ਸਹੀ ਚਾ।
ਬਈ ਅਸਾਂ ਤੈਨੂੰ ਕੀ ਆਖਣਾ?
ਨਹੀਂ ਕੁਛ ਤਾਂ ਤੂੰ ਆਖਿਆ ਹੀ।
ਤੂੰ ਵੀ ਯਾਰ ਬਣਾ ਲੈਂਦੇ ਵੀਡੀਓ।
ਕੀ?
ਬਣਾ ਲੈ ਵੀਡੀਓ, ਤੂੰ ਦੱਸ ਕੀ ਕੀ ਕਰਨਾ ਈ, ਦੱਸ। ਵੇਖ ਹੁਣ ਨਹੀਂ ਹਾਜੀ ਹੁਣ ਕੀ ਕਰਦਾ ਪਿਆ ਹੁਣ?
ਨਹੀਂ ਯਾਰ, ਥਾਪੀ ਤੇ ਬਣਾ ਯਾਰ ਵੀਡੀਓ ਤੂੰ।
ਨਹੀਂ ਹੁਣ ਤਾਂ ਬਣਦੀ ਹੈ ਵੀਡੀਓ। ਸੰਗ ਦਾ ਮੁੰਡਾ
ਸੰਗਣਾ ਕਿ ਤੂੰ ਆ ਫੜਿਆ?
ਆ, ਸੰਗ ਸੰਗਦਾ ਨਹੀਂ ਹੈ?
ਨਹੀਂ, ਅਸੀਂ ਸੰਗਦੇ ਨਹੀਂ ਸੇ।
ਅੱਛਾ, ਨਹੀਂ ਸੰਗਦੇ। ਭਾਬੀ ਸਾਹਿਬ, ਆਪਾਂ ਚੱਲੀਏ।
ਹਾਂਜੀ ਚਲੀਏ।
ਗਿੱਦੜ ਤਾਂ ਹੋਇਆ ਬਣਿਆ ਹੋਇਆ ਐਥਲੀਟ,
ਹਾਂ, ਐਥਲੀਟ।
ਐਥਲੀਟ ਯਕੀਨ ਮੰਨੋ ਫੜਿਆ ਨਹੀਂ ਜਾਂਦਾ। ਉਹ ਜਿਵੇਂ ਰੇਸ ਦੇ ਵਿੱਚ ਨਹੀਂ, ਉਹ ਬੰਦਿਆਂ ਤੇ ਭਾਰਾ ਹੋ ਗਿਆ, ਉਹ ਧੱਕੇ ਮਾਰ ਮਾਰ ਲੰਘਣ ਡਿਆ ਬੰਦਿਆਂ ਨੂੰ ਹੀ। ਇਹ ਗਿੱਦੜ ਏ ਤੇ ਕੀ
ਲੰਬ ਕੱਢੀ ਖੜਾ ਉਹ।
ਲਾਂਭ ਕੱਢੀ ਖੜਾ। ਚੌਧਰੀ ਚਾਲ ਆਪਾਂ ਚੱਲੀਏ, ਆਪਣਾ ਤਾਂ ਟਾਈਮ ਹੋ ਗਿਆ ਖੇਡਣ ਦਾ। ਹੈਂ, ਅਸੀਂ ਚੱਲੇ ਆ ਭਾਈ ਜੀ।
ਚੱਲ ਚੱਲੀਏ।
ਇਹ ਜੇ ਗਿੱਦੜ ਫੜ ਫੜਿਆ ਗਿਆ ਨਾ, ਸਾਨੂੰ ਫੋਨ ਕਰਕੇ ਦੱਸ ਦਿਓ ਵੀ ਗਿੱਦੜ ਫੜ ਲਿਆ ਅਸੀਂ।
ਆ ਜਾ ਸਾਡੇ ਮਗਰ।
ਨਾ ਨਾ ਬਸ ਜੀ, ਉਹਦਾ ਕਹਿਣਾ ਕੋਈ ਚਾਓ ਚਾਈ ਮਨਾ ਲਾਂਗੇ ਵੀ ਗਿੱਦੜ ਫੜ ਲਿਆ ਤੁਸੀਂ।
ਤੁਹਾਡਾ ਇੱਥੇ ਤੁਹਾਡੇ ਮਗਰ ਆ ਜਾ।
ਨਹੀਂ ਅੱਲਾ ਮਾਫ ਕਰੇ ਯਾਰ, ਕੋਈ ਬੰਦਿਆਂ ਵਾਲੀ ਗੱਲ ਕਰੋ। ਚਲੋ ਜੀ, ਚੱਲ ਚੌਧਰੀ।
ਓਕੇ।
ਲੋ ਜੀ, ਗੱਲ ਅਸਲ ਦੇ ਵਿੱਚ ਇਹ ਹੈ ਕਿ ਮੱਕੀ ਜਿਹੜੀ ਹੈਗੀ ਆ ਚੌਂ ਕਿੱਲਿਆਂ ਦੀ ਨਹੀਂ, ਮੱਕੀ ਹੈਗੀ ਆ ਬਾਰਾਂ ਕਿੱਲਿਆਂ ਦੀ। ਸੋ ਬਾਰਾਂ ਕਿੱਲਿਆਂ ਕਰਕੇ ਗਿੱਦੜ ਫੜਿਆ ਹੀ ਨਹੀਂ ਜਾਂਦਾ ਪਿਆ। ਕੁੱਤੇ ਵੀ ਬਹੁਤੇ ਆ, ਬੰਦੇ ਵੀ ਬਹੁਤੇ ਆ, ਪਰ ਗਿੱਦੜ ਫਿਰ ਵੀ ਕਾਬੂ ਨਹੀਂ ਆਉਂਦਾ ਪਿਆ। ਮੱਕੀ ਦੀ ਤੁਹਾਨੂੰ ਮੈਂ ਲਾਮ ਵਿਖਾਉਣਾ, ਇੱਥੋਂ ਸ਼ੁਰੂ ਹੁੰਦੀ ਆ ਉਹ ਤਾਈਂ ਤੇ ਉਹ ਅੱਗੇ ਤਾਈਂ ਉੱਤੋਂ ਦੀ ਘੁੰਮਦੀ ਆ। ਮਤਲਬ ਬਾਰਾਂ ਕਿੱਲਿਆਂ ਦਾ ਹਿਸਾਬ ਆ ਤੇ ਗਿੱਦੜ ਤਾਂ ਨਹੀਂ ਫਸਦਾ ਪਿਆ। ਸੋ ਖੈਰ ਆਪਾਂ ਚੱਲੀਏ, ਜਾ ਕੇ ਆਪਾਂ ਅਗਲੇ ਧੰਦੇ ਕਰੀਏ। ਸ਼ਿਕਾਰ ਮੈਨੂੰ ਵੈਸੇ ਵਧੀਆ ਲੱਗਦਾ ਵੀ ਤੁਹਾਨੂੰ ਮਤਲਬ ਸਵਾਦ ਆਇਆ ਹੋਣਾ ਸ਼ਿਕਾਰ ਦਾ, ਹੈਂ? ਕਿਉਂ ਧਾਬੀ ਸਾਹਿਬ? ਧਾਬੀ ਨੂੰ ਮੈਂ ਨਾਲ ਲੈ ਆਇਆ, ਮੈਂ ਧਾਬੀ ਤੈਨੂੰ ਆਇਆ ਸਵਾਦ?
ਆ ਗਿਆ ਹੋਣਾ ਕਿ।
ਕਹਿੰਦਾ ਮੇਰੀ ਤਾਂ ਬੱਸ ਹੋ ਗਈ ਆ। ਉਹ ਵੱਟੋ ਵੱਟ ਜਾਂਦੇ ਹੋਏ ਯਾਰ ਜੀ, ਜੇ ਤਿਲਕ ਗਿਆ ਤੇ ਲੱਤਾਂ ਬਾਹਾਂ ਤਿਲਕ ਜਾਣੀਆਂ। ਅੱਗੇ ਵਿਖਾ ਉਧਰ ਮਾੜਾ ਜਿਹਾ ਸਾਹਮਣੇ। ਲਓ ਜੀ, ਵੱਟੋ ਵੱਟ ਪਾ ਲਿਆ ਸਕੂਟਰ, ਕਿਉਂਕਿ ਸਫ਼ਰ ਲੰਮਾ ਸੀ, ਵਿੱਚੋਂ ਵਿੱਚ ਹੀ ਓ ਯੂ ਧਾਬੀ ਗੁੱਟ ਨਾ ਫੜ ਪਰੇ। ਲੋ ਜੀ ਘਰੇ ਆ ਗਏ ਆ ਤੇ ਬੇਬੇ ਜੀ ਚਾਹ ਦਾ ਕੱਪ ਦੇ ਦਿਓ।
ਆਇਆ ਚਾਹ, ਗਿਆ ਚਾਹ, ਚਾਹ ਚਾਹ। ਹਲੇ ਮੈਂ ਆਹ ਕੱਪ ਲੈ ਕੇ ਚੱਲੀ ਆ ਤੇ ਹੋਰ ਚਾਹ ਮੰਗ ਲਈ ਆ।
ਨਹੀਂ ਕਿਹੜਾ ਇਹ ਕੱਪ ਤਾਂ ਸਵੇਰ ਵਾਲਾ ਤੜਕੇ ਦਾ,
ਸਵੇਰ ਵਾਲਾ ਜਦੋਂ ਵਾਲਾ ਵੀ ਅੰਦਰ ਵੀ ਇੱਕ ਪਿਆ ਵਾ ਧੋਣ ਵਾਲਾ, ਉਹ ਅੰਦਰ ਵੀ ਪੀਤੀ ਆ।
ਤੇ ਇਹ ਹੁਣ
ਬਾਹਰ ਵੀ ਚਾਹ, ਅੰਦਰ ਵੀ ਚਾਹ, ਜਦੋਂ ਆਉਣਾ ਉਦੋਂ ਵੀ ਚਾਹ, ਜਦੋਂ ਜਾਣਾ ਉਦੋਂ ਵੀ ਚਾਹ।
ਤੇ ਚਾਹ ਬਹੁਤ ਜ਼ਰੂਰੀ ਆ। ਇਹ ਵਿਟਾਮਿਨ ਸੀ ਆ,
ਸਾੜਦੀ ਆ ਵਿਟਾਮਿਨ,
ਵਿਟਾਮਿਨ ਸਾੜ ਦੀ ਸੂੜਦੀ ਨਹੀਂ ਹੈਗੀ।
ਸਾੜਦੀ ਆ ਵਿਟਾਮਿਨ ਤੇ ਚਾਹ ਚਾਹ।
ਧਾਬੀ ਨੇ ਵੀ ਪੀਣੀ ਆ ਨਾ, ਧਾਬੀ ਵੀ ਆਇਆ ਮੇਰੇ ਨਾਲ
ਭਾਬੀ ਚਾਹ ਪੀਂਦਾ ਹੀ ਨਹੀਂ, ਮੈਨੂੰ ਪਤਾ।
ਪਹਿਲਾਂ। ਉਹ ਰੰਗ ਕਾਲਾ ਹੁੰਦਾ ਤੇਰਾ?
ਨਹੀਂ ਯਾਰ, ਮੈਂ ਵੈਸੇ ਨਹੀਂ ਪੀਂਦਾ।
ਨਹੀਂ, ਗੋਰੇ ਤੋਂ ਕਾਲਾ ਹੋਇਆ ਵਾ।
ਕਿਉਂ ਵੀ ਰੰਗ ਕਾਲਾ ਹੁੰਦਾ ਤੇਰਾ ਤਾਂ ਨਹੀਂ ਪੀਣਾ
ਕਹਿੰਦਾ ਮੇਰਾ ਚਿੱਟਾ ਹੁੰਦਾ ਵਾ ਚਾਹ ਪੀ ਕੇ,
ਨਹੀਂ, ਵੈਸੇ ਨਹੀਂ ਪੀਂਦਾ।
ਹੈ?
ਚਾਹ ਪੀ ਕੇ ਉਹਦਾ ਚਿੱਟਾ ਹੁੰਦਾ, ਉਹ ਨਹੀਂ ਕਰਨਾ ਚਾਹੁੰਦਾ ਚਿੱਟਾ।
ਕਹਿੰਦਾ ਲਸ਼ਕੋਰ ਪੈਂਦੀ ਆ। ਚਲੋ ਬੇਬੇ ਚਾਹ ਬਣਾ ਦਿਓ।
ਹਾਂ, ਚਾਹ ਬਣਾ ਦਾ।
ਹਾਂ ਚਾਹ ਬਣਾ ਦੇ, ਫਿਰ ਮੈਂ ਖੇਡਣ ਜਾਣਾ ਨਾ, ਫਿਰ ਟਾਈਮ ਹੋਣਾ ਖੇਡਣ ਦਾ।
ਠੀਕ ਆ।
ਚਾਹ ਪੀ ਲਈਏ, ਚਾਹ ਦੇ ਨਾਲ ਜਦੋਂ ਤਾਈਂ ਚਾਹ ਬਣਦੀ ਆ ਉਦੋਂ ਤਾਈਂ ਵੀਡੀਓ ਬਣਾਉਣੀ। ਮੈਂ ਧਾਬੀ ਨਾਲ ਲੈ ਕੇ ਆਇਆ ਕਿਉਂਕਿ ਅੱਜ ਸੈਮ ਨਹੀਂ ਹੈਗਾ, ਸੈਮ ਅਠਾਸੀ ਨੂੰ ਤੁਹਾਨੂੰ ਪਤਾ ਵਾ ਸੈਲੇ ਭਰਨਾ ਸੀ ਤਾਂ ਕਰਕੇ। ਤੇ ਮੈਂ ਕਿਹਾ ਵੀ ਧਾਬੀ ਯਾਰ ਵੀਡੀਓ ਬਣਾ ਦੇ, ਕਿਉਂਕਿ ਰੀਲਾਂ ਆਪਣੀਆਂ ਵਾਹਵਾ ਦਿਨ ਹੋ ਗਏ ਬਣੀਆਂ ਨਹੀਂ, ਤਾਂ ਧਾਬੀ ਬਣਾ ਦੇਵੇ ਰੀਲਾਂ। ਚਾਹ ਪੀਨੇ ਆ, ਚਾਹ ਪੀ ਕੇ ਵੱਧਦੇ ਆ ਵਲੌਗ ਦੇ ਵਿੱਚ ਅੱਗੇ, ਨਾਲ ਰਹਿਣਾ ਮਾ ਜੁੜ ਕੇ। ਲੋ ਜੀ ਉਸਮਾਨ ਸਾਹਿਬ ਆ ਗਏ ਤੇ ਆਉਂਦੇ ਹੀ ਕਰਨ ਲੱਗ ਪਏ ਆ ਪੇਸ਼ਨ ਗੋਈ ਕਰਦੇ ਪਏ, ਖੈਰ ਹੋਵੇ।
ਪੇਸ਼ਨ ਗੋਈ ਭਾਈ ਇਹਦੀ ਇਹ ਕਰਦੇ ਆ ਵੀ ਜੇ ਤਾਂ ਕਢਾਉਣੇ ਇਹਦੇ ਬੱਚੇ, ਇਹਨਾਂ ਨੂੰ ਰੱਖੋ ਇੱਕ ਥਾਂ ਤੇ, ਇਹਨਾਂ ਨੂੰ ਢੱਕ ਕੇ ਰੱਖੋ, ਇਹਨਾਂ ਨੂੰ ਕੋਈ ਦੇਖੇ ਨਾ।
ਹਾਂ ਹਾਂ ਇਹਨਾਂ ਨੂੰ ਅੱਛਾ ਇਹਨਾਂ ਕੋ ਦੇਖੇ ਨਾ, ਇਹ ਓਲੇ ਦੇ ਆ।
ਇਹ ਬੜੇ ਸ਼ਰਮਸਾਰ ਪਰਿੰਦੇ ਆ। ਇਹ ਇਹਨਾਂ ਨੂੰ ਜੇ ਆਂਡੇ ਲਾਏ, ਕੋਈ ਆਂਡੇ ਦੇਖ ਲਵੇ ਨਾ, ਇਹ ਆਂਡੇ ਚੱਕ ਕੇ ਬਾਹਰ ਸੁੱਟ ਦਿੰਦੇ ਆ, ਬੱਚੇ ਨਹੀਂ ਕੱਢਦੇ।
ਹਾਂ ਹੈਂ
ਐਦਾਂ ਇਹਨਾਂ ਨੂੰ ਰੱਖੀ ਰੱਖ, ਭਾਵੇਂ ਸਾਲ ਰੱਖ ਲਾ ਤੂੰ, ਇੱਕ ਵੀ ਬੱਚਾ ਨਹੀਂ ਕੱਢਣਾ ਇਹਨਾਂ ਨੇ।
ਹਾਂ ਅੱਛਾ ਹੈ ਬਈ ਬਹੁ ਹਾਂ
ਅਗਰ ਇਹਨਾਂ ਨੂੰ ਤੂੰ ਢੱਕ ਦੂੰਗਾ, ਇੱਥੇ ਕੁੱਜੀ ਲਾ ਦਿਓ, ਕੁੱਜੀ ਲਾ ਕੇ ਇਹਨਾਂ ਨੂੰ ਇੱਥੇ ਕ- ਇੱਥੋਂ ਦੀ ਕਪੜਾ ਪਾ ਦਿਓ ਕਮ ਸੇ ਕਮ, ਇਹਦੀ ਕੁੱਜੀ ਕੋਈ ਬੰਦਾ ਵੇਖੇ ਨਾ।
ਹਾਂ ਅੱਛਾ ਹਾਂ
ਥੱਲੋਂ ਦੀ ਤੁਸੀਂ ਇੱਥੋਂ ਥੱਲੇ ਦੇਖ ਲਓ, ਇਹ ਤੁਹਾਨੂੰ ਐ ਮਹੀਨੇ ਵਿੱਚ ਆਂਡੇ ਲਾਉਣਗੇ ਪਰਮਾਨੈਂਟ।
ਅੱਛਾ। ਇਹ ਮਤਲਬ ਕੀ ਇਹ ਚੋਰੀ ਚੱਕਰ?
ਇਹ ਪਤਾ ਨਹੀਂ ਕੀ ਆ, ਜਦੋਂ ਉਹਨਾਂ ਨੂੰ ਬੰਦੇ ਨੇ ਦੇਖ ਲਿਆ ਆਂਡਿਆਂ ਦੇ ਬੈਠੀ ਨੂੰ, ਇਹਨੇ ਆਂਡੇ ਬਾਹਰ ਸੁੱਟ ਦੇਣੇ ਆ।
ਹਾਂ ਹਾਂ ਅੱਛਾ,
ਇਹ ਇਸ ਬੰਦੇ ਦੇ ਬਹੁਤ ਖਿਲਾਫ ਆ, ਪਤਾ ਨਹੀਂ ਇਹਨਾਂ ਦੀ ਜ਼ਾਤੀ ਦੁਸ਼ਮਣੀ ਐ ਇਸ ਗੱਲ ਦੀ।
ਜ਼ਾਤੀ ਦੁਸ਼ਮਣੀ ਆ ਉਸਤਾਦ ਜੀ ਇਹਨਾਂ ਦੀ।
ਹਾਂ,
ਚਲੋ ਕਰਦੇ ਆ ਕੋਈ ਹੀਲਾ। ਤੇ ਹੁਣ ਉਸਮਾਨ ਸਾਹਿਬ ਆਏ ਸੀ ਸਾਨੂੰ ਲੈਣ। ਗੱਲ ਹੈਗੀ ਇਹ ਵੀ ਕਹਿੰਦਾ ਵੀ ਵਾਲੀਬਾਲ ਖੇਡਣਾ ਤੇ ਛੇਤੀ ਛੇਤੀ ਪਹੁੰਚ। ਮੈਂ ਅੱਜ ਬਹੁਤ ਜ਼ਿਆਦਾ ਫਸਿਆ, ਤੈਨੂੰ ਪਤਾ ਸੈਮ ਨਹੀਂ ਹੈਗਾ ਆਪਣਾ ਮੁਲਾਜ਼ਮ ਜਿਹੜਾ ਵਾ ਮੁੰਡਾ ਆਪਣਾ ਰੱਖਿਆ ਵਾ, ਉਹਦੀ ਮਾਮੇ ਦਾ ਪੁੱਤ ਫੌਤ ਹੋ ਗਿਆ ਯਾਰ ਵਿਚਾਰੇ ਦਾ।
ਸਹਿਮ ਨਹੀਂ ਹੈਗਾ ਭਾਈ। ਉਹਦਾ ਕਾਹਦਾ ਫੌਤ ਹੋਇਆ ਭਾਈ, ਫੇਰ ਉਹ ਜ਼ਿਮੀਂਦਾਰਾਂ ਦਾ ਹੋ ਜਾਂਦਾ।
ਉਹ ਗੱਲ ਹੋ ਗਈ ਨਾ।
ਕਿਸੇ ਵੀ ਮੁਲਾਜ਼ਮ ਦੇ ਘਰੇ ਕੋਈ ਫੌਤਗੀ ਹੋਵੇ, ਸਭ ਤੋਂ ਪਹਿਲੇ ਜ਼ਿਮੀਂਦਾਰ ਦੇ ਘਰੇ ਮਰ ਜਾਂਦੀ ਆ ਉਦੋਂ ਹੀ, ਕਿਉਂਕਿ ਕਰਨਾ ਬਈ ਆਪ ਨੂੰ ਪੈਂਦਾ।
ਹਾਂ ਹਾਂ
ਇਹ ਦੁੱਖ ਮੈਂ ਬੜੇ ਡਾਢੇ ਜਾਣਦਾ, ਕਿਉਂਕਿ ਮੇਰੇ ਨਾਲ ਅਕਸਰ ਹੁੰਦੀ ਇਹ।
ਹੁੰਦੀ ਆ, ਪਰ ਉਹੀ ਗੱਲ ਸਾਡੇ ਨਾਲ ਹੋਈ ਆ।
ਹਾਂ,
ਉਹਦਾ ਕਾਹਦਾ ਮਰਿਆ, ਮਰ ਤਾਂ ਸਾਡਾ ਗਿਆ।
ਸੋ ਚਲੋ ਖੈਰ ਕੋਈ ਨਹੀਂ ਭਾਈ, ਅੱਲਾ ਉਹਨੂੰ ਜੰਨਤਾਂ 'ਚ ਘਰ ਦੇਵੇ, ਬਖਸ਼ਿਸ਼ ਕਰੇ ਉਹਦੀ ਜਿੱਥੇ ਗਿਆ ਵਾ ਭਾਈ ਉਹਦਾ ਜਿਹੜਾ।
ਆਮੀਨ।
ਬਾਕੀ ਇਹ ਆ ਵੀ ਅਸੀਂ ਆਪਦੇ ਕੰਮ ਕਰ ਲਿਆ ਵਾ, ਕੰਮ ਸ਼ੰਮ ਨਿਬੇੜ ਲਿਆ ਮੈਂ ਥੋੜਾ ਬਹੁਤਾ ਜਿਹੜਾ ਹੈਗਾ ਸੀ। ਕਾਹਲੀ ਕਾਹਲੀ ਚ ਪਿਆ ਵਾਂ ਤੇ ਬੇਬੇ ਵੀ ਇਕੱਲੇ ਫਸੇ ਆ। ਹੈਂ ਬੇਬੇ,
ਮੈਂ ਰਹਿਨੀ ਕੱਲੀ ਆ ਤੇ ਮੈਂ
ਇਹ ਪਤਾ ਨਹੀਂ ਕਿਹੜੇ ਕੱਲੇ ਅੱਜ ਮੈਂ ਆਇਆ, ਇਹ ਬੇਬੇ ਨੇ ਨਾ ਚਾਹ ਪੁੱਛੀ ਨਾ ਪਾਣੀ ਪੁੱਛਿਆ, ਆਪਦੇ ਕੰਮ ਕਾਰ ਕੀਤੀ ਜਾਂਦੀ ਆ। ਆਪਦੇ ਤੋਚੇ ਨੇ ਡਾਕਟਰ ਨੇ ਮੁਆਇਨੇ ਲਾ ਲਏ ਨੇ ਮੇਰੇ ਕੋਲ।
ਮੈਂ ਤੇ ਸ਼ਕਲ ਹੀ ਹੁਣ ਤੇਰੀ ਦੇਖੀ ਆ।
ਸ਼ਕਲ ਹੀ ਤੇਰੀ ਹੁਣ ਵੇਖੀ ਆ
ਮੈਂ ਤੇ ਅੰਦਰ ਸੀ ਨਾ, ਤੂੰ ਬਾਹਰ ਸੀ।
ਮੈਂ ਉਦੋਂ ਤਾਂ ਉੱਚੀ ਉੱਚੀ ਬੋਲਦਾ ਸੀ ਬੇਬੇ ਨੂੰ ਸੁਣ ਜਵੇ, ਆ ਜਾਵੇ ਕੋਈ ਪੁੱਛੇ ਵੀ ਪੁੱਤ ਚਾਹ ਤਾਂ ਨਹੀਂ ਪੀਣੀ, ਤੇ ਬੇਬੇ ਨਹੀਂ ਆਈ ਬਾਈ।
ਵੀ ਸ਼ਾਇਦ ਕੋਈ ਆ ਜਾਵੇ। ਹੈਂ,
ਮੈਂ ਆਟਾ ਗੁੰਨਦੀ ਸੀ ਅੰਦਰ।
ਆਟਾ ਗੁੰਨਦੇ ਸੀ। ਚਲੋ ਖੈਰ ਇਹ ਆ, ਹੁਣ ਅਸੀਂ ਚੱਲੇ ਆ ਜੀ ਵਾਲੀਬਾਲ ਖੇਡਣ, ਕਿਉਂਕਿ ਆਪਾਂ ਨੂੰ ਘਰੇ ਲੈਣ ਪਾਉਂਦੇ ਆ, ਓਪਨ ਪਲੇਅਰ ਆ, you know ਵਾਟ, ਮੈਂ ਫਿਰ ਬਾਹਰ ਅੰਦਰ ਖੇਡਣ ਜਾਣਾ ਵਾ।
ਸਾਡਾ ਪਤਾ ਕੀ ਹੈ ਵਾਲੀਬਾਲ ਵੀ ਜੋ ਮਰਜ਼ੀ ਹੋਏ, ਅਸੀਂ ਕਿਤੇ ਰਾਤ ਰਹਿਣ ਹੀ ਨਹੀਂ ਜਾਈਦਾ, ਇਸੇ ਦੁੱਖੋਂ ਵੀ ਸ਼ਾਮ ਨੂੰ ਸਾਨੂੰ ਵਾਲੀਬਾਲ ਨਹੀਂ ਲੱਭਣਾ, ਨਹੀਂ ਤਾਂ ਖੇਡ ਕੇ ਤੇ ਰਾਤ ਨੂੰ ਜਾਈਦਾ ਕਿਸੇ ਕੰਮ ਜਾਈਦਾ, ਨਹੀਂ ਤਾਂ ਤਿੰਨ ਵਜੇ ਘਰੇ ਆਓ ਭਾਈ।
ਹਾਂ ਹਾਂ, ਯਕੀਨ ਮੰਨੋ ਹੁਣ ਮੈਂ ਵਲੌਗ ਸ਼ੁਰੂ ਕਰਦਾ, ਮਤਲਬ ਸਾਰਾ ਵਲੌਗ ਬਣਾ ਕੇ ਇਸ ਟਾਈਮ ਮੈਨੂੰ ਕੁਝ ਤੁਹਾਨੂੰ ਵਿਖਾਉਣ ਲਈ ਕੁਝ ਇੰਟਰਸਟਿੰਗ ਵੀ ਲੱਭੇ, ਝੂਠ ਕੋਈ ਨਹੀਂ, ਇਮਾਨਦਾਰੀ ਨਾਲ ਦੱਸਣ ਲੱਗਾ, ਇਸ ਟਾਈਮ ਮੈਂ ਵਲੌਗ the and ਕਰ ਦੇਣਾ, ਕਿਉਂਕਿ ਇਸ ਟਾਈਮ ਵਾਲੀਬਾਲ ਮੈਨੂੰ ਹੁੰਦਾ ਵੀ ਬਸ ਵਾਲੀਬਾਲ ਖੇਡਣਾ, ਤਾਂ ਕਰਕੇ ਮੈਨੂੰ ਕੋਈ ਇੰਟਰਸਟਿੰਗ ਵੀ ਲੱਭੇ ਨਾ, ਕੋਈ ਚੀਜ਼ ਪਤਾ ਹੋਵੇ ਕਿ ਯਾਰ ਫਲਾਂ ਥਾਂ ਤੇ ਜਾਣਾ ਤੇ ਆਹ ਚੀਜ਼ ਵਧੀਆ ਸਭ ਨੂੰ ਵਿਖਾਉਣੀ ਚਾਹੀਦੀ ਆ।
ਬਾਈ ਇਦਾਂ ਦੇ ਮੌਸਮ 'ਚ ਨਾਨਕਿਆਂ ਦੇ ਘਰੇ ਨਹੀਂ ਜਾਈਦਾ ਅਸੀਂ ਵਾਲੀਬਾਲ ਖੇਡਣਾ। ਬੇਬੇ ਕਹਵੇ ਨਾ ਵੀ ਛੱਡਿਆ ਸਾਨੂੰ ਉੱਥੇ ਮਾਪਿਆਂ ਦੇ, ਆਪਾਂ ਕਹੀਦਾ ਕੱਲ ਨੂੰ, ਦੁਪਹਿਰ ਨੂੰ, ਸਵੇਰ ਨੂੰ, ਸ਼ਾਮ ਨੂੰ ਕੋਈ ਕੰਮ ਨਹੀਂ,
ਸ਼ਾਮ ਨੂੰ ਕੋਈ ਕੰਮ ਨਹੀਂ।
ਨਾਨਕੇ ਉੱਥੇ ਕਿਹੜਾ ਇਸ ਦੌਰ ਚ ਉਡੀਕਦੇ ਆ ਹੁਣ,
ਕੋਈ ਕੰਮ ਨਹੀਂ।
ਲੈ
ਉਹ ਗੱਲਾਂ ਹੀ ਨਹੀਂ ਰਹਿ ਗਈਆਂ।
ਇਹ ਵੀ ਗੱਲ ਹੁਣ ਤੇਰੇ ਨਾਨਕਿਆਂ ਨਾਲ ਹੁਣ ਨਹੀਂ ਬਣਦੀ। ਮੈਂ ਤਾਂ ਮੈਂ ਥਾਰਾ ਦੁੱਖ ਸਮਝੂ।
ਨਹੀਂ ਭਾਈ, ਮੈਂ ਥਾਰਾ ਨਹੀਂ, ਸਾਡਾ ਮੇਰੀ ਨਹੀਂ ਬਣਦੀ, ਬੇਬੇ ਦੀ ਤਾਂ ਬਣਦੀ ਆ।
ਹਾਂ, ਧਾਰਾ ਦੁੱਖ ਬੇਬੇ ਸਮਝੂ।
ਧਾਰਾ ਦੁੱਖ ਸਮਝੂ। ਚਲੋ ਖੈਰ ਅੱਜ ਦਾ ਜਿਹੜਾ ਵਲੌਗ, ਅੱਜ ਦੀ ਜਿਹੜੀ ਵੀਡੀਓ ਆ, ਇੱਥੇ ਇਖਤਤਾਮ ਕਰਦੇ ਆ। ਮੈਨੂੰ ਉਮੀਦ ਆ ਅੱਜ ਦਾ ਤੁਹਾਨੂੰ ਜਿਹੜਾ ਸ਼ਿਕਾਰ ਬਹੁਤ ਵਧੀਆ ਲੱਗਿਆ ਹੋਣਾ। ਸ਼ਿਕਾਰ ਉਸਤਾਦ ਜੀ ਉਸਮਾਨ ਸਾਹਿਬ ਸਾਰਿਆਂ ਨੇ ਵੇਖਣਾ ਵਾ, ਅੱਜ ਸਵਾਦ ਆਊਗਾ। ਅਸਮਾ
ਮੈਂ ਤੈਨੂੰ ਦੱਸਿਆ ਸੀ ਨਾ ਸ਼ਿਕਾਰ ਬੜਾ ਲੈਵਲ ਦਾ, ਬੰਦੇ ਬਹੁਤ ਆਏ ਖੜੇ ਸੀ।
ਬੰਦੇ ਬਹੁਤ ਸੀ, ਗਿੱਦੜ ਉਹਨਾਂ ਤੇ ਭਾਰੀ ਪੈ ਗਿਆ।
ਹਾਂ, ਇਹ ਵੀ ਤੁਹਾਡੇ ਕਾਬੂ ਨਾ ਆਇਆ।
ਗਿੱਦੜ ਐਥਲੀਟ ਸੀ ਭਾਈ। ਨਾ ਨਾ, ਗਿੱਦੜ ਐਥਲੀਟ ਸੀ, ਰੇਸਰ ਸੀ।
ਤੁਸੀਂ ਗਲਤੀ ਕੀਤੀ ਕਿ ਦੋ ਚਾਰ ਬੰਦੇ ਕੋਈ ਕੰਨ ਮਾਰਦਾ, ਕੋਈ ਲੱਤ ਮਾਰਦਾ, ਤੁਸੀਂ ਆਪ ਹੀ ਫੜ ਫੁੜ ਲੈਣਾ ਹਿੰਮਤ ਕਰਕੇ।
ਉਹ ਬੰਦਿਆਂ ਨੇ ਯਕੀਨ ਮੰਨ ਕੁੱਤਿਆਂ ਨੇ ਫੜਿਆ ਮਾੜਾ ਜਿਹਾ ਗਿੱਦੜ ਨੂੰ, ਉਹਦੀ ਤਬਾਹੀ ਉਤਰੀ ਪਈ ਸੀ ਗਿੱਦੜ ਦੀ ਇਸ ਟਾਈਮ, ਪਰ ਮੈਂ ਆ ਗਿਆ, ਉਹਨਾਂ ਨੇ ਪਿੱਛੋਂ ਫੜ ਲਿਆ ਹੋਣਾ ਵਾ। ਆ ਕੇ ਘਰੇ ਕੰਮ ਸ਼ੰਮ ਕਰਨਾ ਸੀ, ਬੰਦਾ ਹੈ ਨਹੀਂ, ਤੁਹਾਨੂੰ ਦੱਸਿਆ ਬਾਰ-ਬਾਰ ਦੱਸੀ ਜਾਣਾ ਵੀ ਆਪ ਨੂੰ ਪੱਠੇ ਪਾਉਣੇ ਪਏ ਆ, ਤਾਂ ਕਰਕੇ।
ਅੱਛਾ।
ਤੇ ਖੈਰ ਅੱਜ ਦਾ ਜਿਹੜਾ ਵਲੌਗ ਆ ਕਰਦੇ ਆ ਐਂਡ। ਉਮੀਦ ਕਰਦਾ ਵਧੀਆ ਲੱਗੀ ਹੋਊਗੀ ਵੀਡੀਓ। ਇਦਾਂ ਦੇ ਵਲੌਗ ਇੰਜੋਏ ਕਰਨ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਐਂ ਕਰਕੇ, ਤੇ ਮਿਲਦੇ ਆ ਅਗਲੇ ਵਲੌਗ 'ਚ। ਸਵੇਰੇ ਆਪਾਂ ਚੱਲ ਜਾਣਾ ਘਰੋਂ, ਜਾਣਾ ਵਾ ਸ਼ੂਟ ਤੇ, ਸ਼ੂਟ ਤੁਹਾਡੇ ਕਰਨਾ ਵਾ ਆਪਾਂ ਰੂਬਰੂ, ਸਾਂਝਾ ਹੋਊਗਾ ਤੁਹਾਡੇ ਸਾਹਮਣੇ, ਜੋ ਹੋਊਗਾ ਤੁਹਾਡੇ ਸਾਹਮਣੇ ਹੋਊਗਾ। ਮਿਲਦੇ ਆ ਅਗਲੇ ਵਲੌਗ 'ਚ, ਅੱਲਾ ਹਾਫਿਜ਼।